ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਅੱਜ ਦੇ ਇਸ ਮਹਿੰਗਾਈ ਦੇ ਦੌਰ ਵਿੱਚ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਸ ਕੋਲ ਪੈਸੇ ਹੋਣ ਅਤੇ ਉਹ ਜ਼ਿੰਦਗੀ ਦੀਆਂ ਹਰ ਇੱਕ ਖੁਸ਼ੀਆਂ ਆਪਣੇ ਪਰਿਵਾਰ ਨਾਲ ਮਾਣ ਸਕੇ, ਜਿਸ ਲਈ ਉਹ ਇਨਸਾਨ ਮਿਹਨਤ ਵੀ ਕਰਦਾ ਹੈ। ਪਰ ਕੁਝ ਅਜਿਹੇ ਇਨਸਾਨ ਵੀ ਹੁੰਦੇ ਹਨ ਜਿਨ੍ਹਾਂ ਤੇ ਕਈ ਵਾਰ ਕਿਸਮਤ ਇਸ ਤਰੀਕੇ ਨਾਲ ਮਿਹਰਬਾਨ ਹੁੰਦੀ ਹੈ ਕਿ ਉਹ ਬੈਠੇ ਬਿਠਾਏ ਹੀ ਕਰੋੜਪਤੀ ਬਣ ਜਾਂਦੇ ਹਨ। ਅਜਿਹਾ ਹੀ ਕੁਝ ਵਾਪਰਿਆ ਬਲਾਕ ਨੂਰਪੁਰ ਬੇਦੀ ਚ ਪੈਂਦੇ ਪਿੰਡ ਬੜਵਾ ਦੇ ਵਸਨੀਕ ਹਰਪਿੰਦਰ ਸਿੰਘ ਪੱਪੂ ਨਾਲ, ਜੋ ਕਿ ਸਾਊਦੀ ਅਰਬ 'ਚ ਡਰਾਈਵਰ ਸੀ ਅਤੇ ਕੁਝ ਸਮਾਂ ਪਹਿਲਾਂ ਹੀ ਆਪਣੇ ਘਰ ਵਾਪਸ ਪਰਤਿਆ ਸੀ, ਜਿਨ੍ਹਾਂ ਨੇ ਬੀਤੇ ਦਿਨੀ ਲੋਹੜੀ ਤੋਂ ਕੁਝ ਦਿਨ ਪਹਿਲਾਂ ropar ਦੇ ਅਸ਼ੋਕਾ ਲਾਟਰੀ ਸਟਾਲ ਤੋਂ ਨੂਰਪੁਰ ਬੇਦੀ ਸਥਿਤ ਕਾਊਂਟਰ ਤੋਂ 5-500 ਦੀਆਂ ਦੋ ਟਿਕਟਾਂ ਖਰੀਦੀਆਂ ਸੀ ਅਤੇ ਟਿਕਟਾਂ ਖਰੀਦਣ ਤੋਂ ਬਾਅਦ ਪੂਰਾ ਪਰਿਵਾਰ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਅਰਦਾਸ ਕਰਵਾਉਂਦਾ ਹੈ। ਉਹਨਾਂ ਦੱਸਿਆ ਕਿ ਕੱਲ ਜਦੋਂ ਇਸ ਦਾ ਡਰਾ ਨਿਕਲਿਆ ਤਾਂ ਅਸੀਂ ਆਨਲਾਈਨ ਚੈੱਕ ਕੀਤਾ, ਜਿਸ ਵਿੱਚ ਉਹਨਾਂ ਦੀ ਲਾਟਰੀ ਦਾ ਨੰਬਰ ਲੱਗਿਆ ਹੋਇਆ ਸੀ, ਜਿਸ ਤੇ ਉਹਨਾਂ ਦੇ ਪੂਰੇ ਪਰਿਵਾਰ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਜਿਸ ਤੋਂ ਬਾਅਦ ਉਹਨਾਂ ਨੂੰ ਅਸ਼ੋਕਾ ਲਾਟਰੀ ਦੇ ਦਫ਼ਤਰ ropar ਵਿਖੇ ਬੁਲਾ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਹਰਪਿੰਦਰ ਸਿੰਘ ਅਤੇ ਉਸ ਦੇ ਪੁੱਤਰ ਦਵਿੰਦਰ ਸਿੰਘ ਨੇ ਦੱਸਿਆ ਕਿ ਉਹ ਇਹਨਾਂ ਪੈਸਿਆਂ ਦੇ ਨਾਲ ਕੋਈ ਚੰਗਾ ਕਾਰੋਬਾਰ ਸ਼ੁਰੂ ਕਰਨਗੇ, ਜਿਸ ਨਾਲ ਉਹ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਚਲਾ ਸਕਣ। ਇਸ ਸੰਬੰਧੀ ਅਸ਼ੋਕਾ ਲਾਟਰੀ ਸਟਾਲ ਦੇ ਮਾਲਕ ਲੱਕੀ ਨੇ ਦੱਸਿਆ ਕਿ 25 ਸਾਲਾਂ ਦੇ ਉਹਨਾਂ ਦੇ ਇਸ ਕਾਰੋਬਾਰ ਦੇ ਇਤਿਹਾਸ 'ਚ ਪਹਿਲੀ ਵਾਰ ਇੰਨੀ ਵੱਡੀ ਲਾਟਰੀ ਜ਼ਿਲ੍ਹਾ ropar ਦੇ ਬਲਾਕ ਨੂਰਪੁਰ ਬੇਦੀ ਦੇ ਪਿੰਡ ਬੜਵਾ ਦੇ ਇਸ ਵਸਨੀਕ ਨੂੰ ਨਿਕਲੀ ਹੈ, ਜਿਸ ਲਈ ਉਹ ਉਹਨਾਂ ਨੂੰ ਮੁਬਾਰਕਬਾਦ ਭੇਟ ਕਰਦੇ ਹਨ ਅਤੇ ਜਲਦ ਹੀ ਇਹਨਾਂ ਦੀ ਟਿਕਟ ਕੈਸ਼ ਕਰਵਾ ਕੇ ਡਾਇਰੈਕਟਰ ਦਫ਼ਤਰ ਤੋਂ ਇਹਨਾਂ ਦੀ ਇਨਾਮ ਦੀ ਰਾਸ਼ੀ ਦਿਵਾਉਣਗੇ।
ਮੇਰੇ ਭੈਣ ਭਰਾ ਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ ਦਿੱਤਾ। ਮਗਰ ਇਹ ਜਾ ਕੇ ਮੰਜੇ ਪਰੇ ਦੀ ਮੈਂ ਜਦ ਇਹ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ, ਕਿੱਧਰ ਨੂੰ ਭੱਜਾਂ? ਤੁਹਾਨੂੰ ਪਤਾ ਹੀ ਹੈ, ਜਦੋਂ ਮਾਂ ਮੰਜੇ 'ਤੇ ਪਈ ਹੋਵੇ, ਪੁੱਤ ਦਾ ਐਕਸੀਡੈਂਟ ਹੋਵੇ, ਮਾਂ ਮਿਲਣ ਨਾ ਜਾ ਸਕੇ, ਕਿੰਨੀ ਤਕਲੀਫ ਹੁੰਦੀ। ਨਾ ਤੁਰ ਹੁੰਦਾ ਨਾ ਮੇਰੇ ਤੇ ਬੈਠ ਹੁੰਦਾ ਸੀ। ਮੈਂ ਆਪਣੇ ਪੁੱਤ ਬਹੁਤ ਬਹੁਤ ਜ਼ਿਆਦਾ ਦੁਖੀ ਸੀ ਮੈਂ। ਹੁਣ ਜਦ lottery ਨਿਕਲੀ ਤਾਂ ਮਨ ਨੂੰ ਸ਼ਾਂਤੀ ਮਿਲੀ। ਭਗਵਾਨ ਪਰ ਮੈਨੂੰ ਸ਼ਿਵ ਜੀ ਮਹਾਰਾਜ ਪਰ ਬਹੁਤ ਵਿਸ਼ਵਾਸ ਆ, ਅਟਲ ਵਿਸ਼ਵਾਸ ਆ। ਉਹਨੇ ਹੀ ਤਾਰਿਆ, ਉਹਨੇ ਚੱਕਿਆ। ਹੁਣ ਬਾਕੀ ਪਹਿਲਾਂ ਸਾਡਾ ਕਿੰਨਾ ਹੀ ਬਹੁਤ ਜ਼ਿਆਦਾ ਬਿਮਾਰੀਆਂ ਪਰ ਬਹੁਤ ਪੈਸੇ ਲੱਗੇ। ਅਸੀਂ ਤਾਂ ਮੇਰੇ ਜਿੰਨਾ ਕੋਈ ਦੁੱਖ ਦੇਖਿਆ ਨਹੀਂ ਹੋਣਾ ਜਿੰਨਾ ਅਸੀਂ ਸਾਡੇ ਪਰਿਵਾਰ ਨੇ ਦੁੱਖ ਦੇਖਿਆ। ਮੈਂ ਆਪਣੇ ਆਪਣੇ ਬੇਟੇ ਨੂੰ ਦੀਪੂ ਦੇ ਬਿਨਾਂ ਤਾਂ ਮੈਂ ਰਹਿ ਵੀ ਨਾ ਸਕਦੀ। ਮੇਰੇ ਪੁੱਤ ਮੇਰੀ ਮੈਨੂੰ ਜਦ ਜ਼ਿਆਦਾ ਨਾ 8 ਮਹੀਨੇ ਮੇਰੇ ਪੁੱਤ ਦੀ ਬਾਂਹ ਬੜੀ ਸੋਹਣੀ ਸੀ, ਹੁਣ ਮੇਰੇ ਪੁੱਤ ਦੀ ਬਾਂਹ ਵੀ ਨਾ ਚੱਲਦੀ ਅਜੇ, ਪਰ ਠੀਕ ਆ, ਪਰਮਾਤਮਾ ਨੇ ਮੇਰਾ ਸਾਥ ਦਿੱਤਾ। ਇਹੀ ਮੈਂ ਹਮੇਸ਼ਾ ਹੀ ਸੋਚਦੀ ਹਾਂ, ਮਹਾਰਾਜ ਮੇਰੇ, ਮੈਂ ਅੱਜ ਤੱਕ ਕਦੇ ਕੁਛ ਨਹੀਂ ਮੰਗਿਆ ਆਪਣੇ ਬੱਚਿਆਂ ਤੋਂ ਇਲਾਵਾ। ਮੈਂ ਆਪਣੇ ਬਾਰੇ ਤਾਂ ਰੱਬ ਕੋਲ ਕੁਛ ਮੰਗਿਆ ਹੀ ਨਹੀਂ। ਹੁਣ ਮੈਂ ਮਾੜਿਆ, ਹੁਣ ਮੈਨੂੰ ਸ਼ਾਂਤੀ ਜਿਹੀ ਆਈ, ਪਰ ਫਿਰ ਵੀ ਬਹੁਤ ਹੀ ਮਨ ਹੁੰਦਾ ਵੀ ਹਾਂ, ਸਾਡੀ ਵੀ ਰੱਬ ਨੇ ਸੁਣ ਲਈ, ਥੱਲੇ ਸਿੱਟ ਕੇ ਉੱਪਰ ਚੱਕਤਾ ਰੱਬ ਨੇ। ਬਹੁਤ ਸ਼ੁਕਰਗੁਜ਼ਾਰ ਹਾਂ ਇਸ ਪਰਮਾਤਮਾ ਦਾ ਵੀ ਹਾਂ, ਮੇਰੇ ਬੱਚਾ ਮੇਰੇ ਸਾਹਮਣੇ ਤੁਰਦਾ ਫਿਰਦਾ ਆ। ਆਹ lottery ਨਿਕਲੇ, ਮੇਰੇ ਬੱਚੇ ਦਾ ਵੀ ਕੰਮ ਬਣ ਜੂਗਾ ਹੁਣ। ਬਸ ਇਹੀ ਆ, thank.
ਜੀ, ਤੇ ਰੱਬ ਸੁੱਖ ਰੱਖੇ, ਸਾਨੂੰ ਚੰਗੀ ਸੋਚ ਦੇਵੇ ਤੇ ਬਸ ਇਹੀ ਕੁਝ ਹੈ ਜੀ।
ਕਹਿੰਦੇ ਪਹਿਲਾਂ ਸੱਟ ਲੱਗ ਗਈ ਸੀਗੀ ਔਰ ਘਰ ਦੇ ਵਿੱਚ ਕਾਫੀ ਪ੍ਰੋਬਲਮ ਆ ਗਈਆਂ ਸੀਗੀਆਂ।
ਹਾਂਜੀ, ਪਹਿਲਾਂ ਮੇਰੇ ਸੱਟ ਲੱਗ ਗਈ ਸੀ। ਮੇਰੀ ਮਾਤਾ ਜੀ ਡਿੱਗ ਗਏ ਸੀਗੇ ਕੋਠੇ ਪਰ ਤੋਂ, ਮੰਮੀ ਜੀ, ਅਤੇ ਉਹਨਾਂ ਦੀ ਇਸ਼ਚੀਅਮ ਹੱਡੀ ਟੁੱਟ ਗਈ ਸੀਗੀ ਬਾਥਰੂਮ ਵਾਲੀ ਜਗ੍ਹਾ 'ਤੇ, ਅਤੇ 3 ਮਹੀਨੇ ਦੀ ਬੈੱਡ ਰੈਸਟ ਉਹਨਾਂ ਦੀ ਰੱਖੀ ਹੋਈ ਸੀ। ਅਤੇ ਤਕਰੀਬਨ ਮਾਰਚ ਮਹੀਨੇ ਤੋਂ ਬਾਅਦ ਮਈ ਮਹੀਨੇ 'ਚ ਮੇਰਾ ਐਕਸੀਡੈਂਟ ਹੋ ਗਿਆ ਜੀ, 8 ਮਈ ਨੂੰ ਜੀ। ਅਤੇ ਫਿਰ ਮੈਂ 8-9 ਮਹੀਨੇ ਮੈਂ ਬੈੱਡ ਰੈਸਟ 'ਤੇ ਰਿਹਾ ਜੀ। ਅਤੇ ਮੇਰੇ ਚਾਰ ਪੰਜ ਇੰਜਰੀਆਂ ਹੋਈਆਂ ਜੀ ਮੇਰੇ। ਇੱਕ ਗੋਡਿਆਂ 'ਚ ਮੇਰੇ ਤਾਰਾਂ ਵਾਇਰ ਪਈ ਹੈ ਤਾਰਾਂ, ਅਤੇ ਪੈਰ ਮੇਰਾ ਅਲੱਗ ਹੋ ਗਿਆ ਸੀਗਾ ਜੀ, ਉਹ ਵੀ ਰੱਬ ਦੀ ਕਿਰਪਾ ਨਾਲ ਠੀਕ ਤਰੀਕੇ ਸਿੱਧਾ ਤੁਰਨ ਲੱਗਿਆ ਜੀ ਮੈਂ। ਅਤੇ ਰਾਈਟ ਆਰਮ ਵਿੱਚ ਮੇਰੇ ਰੋਡ ਪਈ ਹੋਈ ਹੈ ਅਤੇ ਲੈਫਟ ਆਰਮ ਦੀ ਮੇਰੇ ਚੱਲਦੀ ਨਹੀਂ ਹੈਗੀ ਜੀ, ਅਤੇ ਉੱਪਰ ਨੂੰ ਨਹੀਂ ਚੱਕ ਹੁੰਦੀ ਜੀ, ਅਤੇ ਨਸਾਂ ਟੁੱਟ ਗਈਆਂ ਸੀਗੀਆਂ, ਤਾਂ ਇਸ ਦਾ ਵੀ ਓਪਰੇਟ ਕਰਾਇਆ ਡੈਡੀ ਜੀ ਉਹਨਾਂ ਨੇ। ਤਾਂ ਜੋ ਦੇਖਿਆ ਜਾਵੇ ਬਹੁਤ ਔਖਾ ਸਮਾਂ ਆਇਆ ਸਾਡੇ ਪਰਿਵਾਰ 'ਤੇ। ਮੇਰੇ ਮੈਰਿਜ ਤੋਂ ਜਸਟ 2-3 ਮੰਥਸ ਬਾਅਦ ਬਹੁਤ ਔਖਾ ਸਮਾਂ ਆਇਆ। ਅਤੇ ਇਸ ਕਰਕੇ ਮੈਂ ਰੱਬ ਜੀ ਧੰਨਵਾਦ ਕਰਦਾ, ਗੁਰੂ ਨਾਨਕ ਦੇਵ ਜੀ ਦਾ, ਰੱਬ ਜੀ ਦਾ ਧੰਨਵਾਦ।
10 ਲੱਖ ਦਾ ਕੀ, 10 ਕਰੋੜ ਦਾ ਕੀ ਕਰੋਗੇ?
ਦੇਖੋ ਜੀ, ਕਾਰੋਬਾਰ ਕਰਾਂਗੇ ਅਤੇ ਜਿੰਨਾ ਹੋ ਸਕੇ ਉਨਾ ਦਾਨ ਪੁੰਨ ਵੀ ਕਰਾਂਗੇ, ਲੋੜਵੰਦ ਦਾ ਦਾਨ ਪੁੰਨ ਕਰਾਂਗੇ, ਜਿਹੜੇ ਲੋੜਵੰਦਾਂ ਨੂੰ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਬਿਮਾਰ ਹੁੰਦੇ ਆ ਉਹਨਾਂ ਦਾ ਮੈਡੀਸਿਨ ਹੋ ਗਿਆ, ਗਰੀਬ ਬੰਦਿਆਂ ਨੂੰ ਜਿਵੇਂ ਰੋਟੀਆਂ, ਮਤਲਬ ਕਿ ਬਾਹਰ ਜਿਹੜੇ ਹੁੰਦੇ ਆ ਉਹਨਾਂ ਨੂੰ ਰੋਟੀ ਪਾਣੀ ਹੋ ਗਿਆ ਜੀ। ਅਤੇ ਆਪਣਾ ਜਿਵੇਂ ਗਰੀਬ ਬੰਦਾ ਜਦੋਂ ਸੜਕ 'ਤੇ ਸੌਂਦਾ ਹੈ ਜੀ, ਅਗਲਾ ਠੰਡ ਨੂੰ ਰੋਕਣ ਵਾਸਤੇ ਉਹਨਾਂ ਨੂੰ ਕੰਬਲ ਵੀ ਐਵੇਂ ਜਿਵੇਂ ਹੋ ਸਕੇ ਉਵੇਂ ਆਪਾਂ ਕਰਾਂਗੇ, ਆਪਾਂ ਹੈਲਪ ਕਰਾਂਗੇ ਜੀ। ਅਤੇ ਨਾਲ ਦੀ ਨਾਲ ਆਪਾਂ ਆਪਣਾ ਕਾਰੋਬਾਰ ਕਰਾਂਗੇ, ਹੋ ਸਕੇ ਆਪਾਂ ਇਹਨੂੰ ਦੁੱਗਣਾ ਕਰਾਂਗੇ ਜੀ। Thank you.
ਹਾਂ ਹਾਂਜੀ।
ਨਾਮ ਕਿਆ ਜੀ ਤੁਹਾਡਾ?
ਹਰਪਿੰਦਰ ਸਿੰਘ ਜੀ।
lottery 10 crore ਦੀ ਨਿਕਲੀ ਹੈ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
ਹਾਂਜੀ। ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕਦੋਂ ਤੋਂ ਤੁਸੀਂ ਲੈਟਰੀਆਂ ਪਾਉਂਦੇ ਆਏ ਸੀ?
10 ਸਾਲ ਤੋਂ ਪਾਉਂਦੇ ਆ ਜੀ।
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ ਤਾਂ ਕਿ ਕੌਣ ਕਮਾਉਣ ਵਾਲੇ ਸੀ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਸੀ?
ਘਰ ਵਾਲਾ ਕਮਾਉਣੇ ਵਾਲਾ ਜੀ ਮੈਂ ਹੀ ਹਾਂ ਜੀ। ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਧੱਕੇ ਖਾਂਦੇ ਨੂੰ ਬਾਹਰ। ਹੁਣ ਜਾ ਕੇ ਕਿਤੇ ਬੂਰ ਪਿਆ।
ਜਦੋਂ ਲਾਸਟ ਟਾਈਮ 15 ਇੰਨੇ ਟਾਈਮ ਤੋਂ ਤੁਸੀਂ ਲੈਟਰੀ ਪਾਉਂਦੇ ਆਏ ਹੋ ਤੇ ਇਹ ਲੈਟਰੀ ਜਦੋਂ ਪਾਈ ਹੈ ਤੇ ਪਰਿਵਾਰਕ ਮੈਂਬਰ ਵੀ ਕਹਿੰਦੇ ਨਾਲ ਸੀ ਤਾਂ?
ਹਾਂਜੀ, ਅਸੀਂ ਸ਼ਹੀਦਾਂ ਦੇ ਮੱਥਾ ਟੇਕ ਕੇ ਆਏ ਪਹਿਲਾਂ ਥਾਣੇ ਜਨੂਰ ਉੱਪਰ।
ਹਾਂਜੀ।
ਉਦੋਂ ਬਾਅਦ 'ਚ ਆ ਕੇ ਅਸੀਂ ਇਹਨੂੰ lottery ਖਰੀਦੀ ਸ਼ੁਕਲਾ ਜੀ ਕੋਲੋਂ, ਨੂਰਪੁਰ ਬੇਦੀ ਤੋਂ। ਦੋ ਟਿਕਟਾਂ ਲਈਆਂ, ਏ ਭਾਗ ਤੇ ਬੀ ਭਾਗ। ਮੈਂ ਕਿਹਾ ਵੀ ਜੇ ਨਿਕਲ ਗਈ ਤਾਂ ਤੇਰੇ ਕੋਲ ਅਸੀਂ ਜ਼ਰੂਰ ਆਵਾਂਗੇ। ਚਲੋ ਜੀ, ਫਿਰ ਰੱਬ ਨੇ ਸਾਡੇ ਭਾਗ ਲਾਤੇ। ਹਾਂਜੀ।
ਤੇ 10 crore ਰੁਪਏ ਨਿਕਲਿਆ, ਸਭ ਤੋਂ ਪਹਿਲਾਂ ਕਿਹੜੇ ਕੰਮ ਕਰਨਾ ਚਾਹੁੰਦੇ ਹੋ?
ਆਪਣਾ ਘਰ ਦਾ ਪਹਿਲਾਂ ਤਾਂ ਮਕਾਨ ਬਣਾਉਣਾ, ਘਰ ਦੀ ਸਿੱਧੀ ਵਿਧੀ ਕਰਨੀ ਹੈ ਅਸੀਂ। ਉਹਦੇ ਬਾਅਦ ਜਿਹੜੇ ਕਰਜ਼ੇ ਆ ਉਹ ਲਾਹੁਣੇ ਆ। ਠੀਕ ਹੈ। ਇਹ ਮੁੰਡੇ ਦੀ ਬਾਂਹ ਠੀਕ ਕਰਾਉਣੀ ਹੈ, ਹੈਂਡੀਕੈਪਟ ਹੋ ਗਿਆ ਵਾ। ਅਤੇ ਫਿਰ ਥੋੜ੍ਹੀ ਪ੍ਰੋਪਰਟੀ ਵੀ ਹੋਰ ਖਰੀਦਣੀ ਹੈ, ਜ਼ਮੀਨ ਜਾਇਦਾਦ। ਇਹਦਾ ਕੰਮ ਚਲਾਉਣਾ ਮੁੰਡੇ ਦਾ, ਕੋਈ ਇਹਨੂੰ ਖੋਲ੍ਹ ਕੇ ਦੇਣਾ ਕੰਮ, ਜਿਹੜਾ ਬਹਿ ਕੇ ਕੰਮ ਕਰਾਵਾ ਦੋ ਬੰਦਿਆਂ ਤੋਂ ਅੱਗੇ।
ਬੜੇ ਗਰਾਊਂਡ ਜ਼ੀਰੋ ਤੋਂ ਉੱਠੇ ਹੋ, ਧਰਤੀ ਤੋਂ, ਬੜੇ ਹਾਲਾਤ ਕਹਿੰਦੇ ਮਾੜੇ ਸੀ, ਮਾਤਾ ਜੀ ਬਿਮਾਰ ਹੋ ਗਏ, ਬੱਚਾ ਬਿਮਾਰ।
ਹਾਂ, ਮੈਂ ਬੀਬੀ ਨੂੰ ਪਤਾ ਵਾ, ਸਾਰਾ ਸਾਰਾ ਰਾਤ ਆਰੇ ਪਰ ਲੱਕੜੀਆਂ ਚੀਰੀਆਂ, ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਕੰਮ ਕੀਤਾ, ਤਾਂ ਜਾ ਕੇ ਇੱਥੇ ਤੱਕ ਪਹੁੰਚੇ ਹਾਂ।
ਪਰਮਾਤਮਾ ਨੇ ਭਾਗ ਲਾਇਆ।
ਹਾਂਜੀ, ਭਾਗ ਲਾਏ ਆ ਜੀ। ਸਭ ਨੂੰ ਲਾਵਾ ਭਾਗ, ਸਾਰੇ ਬੰਦੇ ਖਰੀਦਣ ਤੇ ਸਾਰਿਆਂ ਨੂੰ ਭਾਗ ਲੱਗਣ। ਠੀਕ ਹੈ ਜੀ।
ਖੁਸ਼ੀਆਂ ਭਰਿਆ ਮਾਹੌਲ ਹੈ ਜੀ, ਬਹੁਤ ਹੀ ਜ਼ਿਆਦਾ, ਤੇ ਬਹੁਤ ਖੁਸ਼ ਆ। ਬੜੇ ਦੁੱਖ ਤਕਲੀਫਾਂ ਦੇਖੀਆਂ, ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ, ਰੱਬ ਨੇ ਕਰਤੇ।
ਜਦੋਂ lottery ਖਰੀਦਣ ਗਏ ਸੀਗੇ, ਤੁਹਾਡੀ ਪਰਿਵਾਰਕ ਮੈਂਬਰ ਵਿੱਚ ਕੌਣ ਕੌਣ ਗਿਆ ਸੀਗਾ?
ਅਸੀਂ ਚਾਰੋਂ ਗਏ ਸੀ, ਮੇਰੇ ਹਸਬੈਂਡ, ਪਾਪਾ, ਮੰਮਾ, ਅਸੀਂ ਚਾਰੋਂ ਗਏ ਸੀਗੇ। ਡੈਡੀ ਜੀ ਕਹਿੰਦੇ ਆਪਾਂ lottery ਲੈਣੀ ਆ, ਤਾਂ lottery ਖਰੀਦੀ। ਤੇ ਕੱਲ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ, ਡੈਡੀ ਕਹਿੰਦੇ, "ਦੇਖ ਬੇਟੇ, ਸ਼ਾਇਦ ਆਪਣਾ ਰਿਜ਼ਲਟ ਆ।" ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕਡ ਕਿ ਹਾਂ ਡੈਡੀ ਜੀ, ਆਪਣਾ ਨੰਬਰ ਆ ਗਿਆ ਆ। ਤਾਂ ਅਸੀਂ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ, ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇਖੀਆਂ, ਬਹੁਤ ਕੁਝ ਦੇਖਿਆ ਆ, ਤਾਂ ਅਸੀਂ ਬਹੁਤ ਖੁਸ਼ ਹਾਂ ਸਰ।
ਕਹਿੰਦੇ ਤੁਸੀਂ ਆਪਣੇ ਪੇਕੇ ਪਰਿਵਾਰ 'ਚ ਵੀ ਕਾਫੀ ਮੁਸ਼ਕਲਾਂ ਦੇਖੀਆਂ, ਇੱਥੇ ਮੈਰਿਜ ਹੋਈ ਆ, ਉਹ ਤੋਂ 2 ਮੰਥ ਬਾਅਦ ਤੁਹਾਡਾ ਐਕਸੀਡੈਂਟ ਹੋ ਗਿਆ ਤੁਹਾਡੇ ਹਸਬੈਂਡ ਦਾ ਤੇ ਤੁਹਾਡੇ ਫਾਦਰ ਸਾਹਿਬ ਦਾ ਸੱਟ ਲੱਗ ਗਈ ਆ।
ਹਾਂਜੀ। ਹਾਂਜੀ।
ਤੇ ਫਿਰ ਤੁਸੀਂ ਕਿਵੇਂ ਦੇਖਦੇ ਹੋ ਕਿ ਪਿੱਛੇ ਵੀ ਪਿੱਛੇ ਪੇਕੇ ਪਰਿਵਾਰ 'ਚ ਵੀ ਮੈਂ ਕਾਫੀ ਮੁਸ਼ਕਲਾਂ ਦੇਖੀਆਂ, ਸਹੁਰੇ ਪਰਿਵਾਰ 'ਚ ਵੀ ਕਾਫੀ ਮੁਸ਼ਕਲਾਂ ਦੇਖੀਆਂ?
ਹਾਂਜੀ, ਪਹਿਲਾਂ ਵੀ। ਹਾਂਜੀ। ਹਾਂਜੀ, ਉੱਧਰ ਵੀ ਬੜੀ ਮੁਸ਼ਕਿਲ ਨਾਲ ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਮੰਮਾ ਉਹਨਾਂ ਨੇ। ਇੱਧਰ ਵੀ ਜਦੋਂ ਵਿਆਹ ਹੋਇਆ, ਉਹ ਤੋਂ ਬਾਅਦ ਮੰਮਾ ਗਿਰ ਗਏ ਸੀ, ਫਿਰ ਹਸਬੈਂਡ ਦਾ ਐਕਸੀਡੈਂਟ ਹੋ ਗਿਆ ਸੀ। 2 ਸਾਲ ਹੋ ਗਏ ਸੀ ਇੱਦਾਂ ਹੀ ਦੁੱਖ ਤਕਲੀਫਾਂ ਹੀ ਦੇਖ ਰਹੇ ਸੀਗੇ। ਤੇ ਸਭ ਕੁਛ ਵੈਸੇ ਇੱਕ ਵਾਰ ਤਾਂ ਸਭ ਕੁਛ ਖਤਮ ਹੀ ਹੋ ਗਿਆ ਸੀ, ਪਰ ਰੱਬ ਤੇ ਆਸ ਤੇ ਵਿਸ਼ਵਾਸ ਰੱਖੋ ਤੇ ਦੇਖਿਆ ਕਿ ਰੱਬ ਹੈ, ਚਮਤਕਾਰ ਹੁੰਦੇ ਆ ਦੁਨੀਆ 'ਚ।
ਹੁਣ 10 ਕਰੋੜ ਤੱਕ ਕੀ ਕੀ ਕਰੋਗੇ?
ਸਰ, ਆਪਣਾ ਫਿਊਚਰ ਸਿਕਿਉਰ ਕਰਾਂਗੇ, ਫਿਊਚਰ 'ਚ ਆਪਣੇ ਕੰਮ ਸੈੱਟ ਕਰਾਂਗੇ, ਬਿਜ਼ਨਸ ਕਰਾਂਗੇ ਤੇ ਪ੍ਰਾਪਰਟੀ ਵੀ ਖਰੀਦਾਂਗੇ। Thank you sir.
ਬਹੁਤ ਹੀ ਵੱਡੀ ਖੁਸ਼ੀ ਵਾਲੀ ਗੱਲ ਹੈ। ਹਰਭਿੰਦਰ ਸਿੰਘ son of Gurmeet Singh, ਸਾਬਕਾ ਫੌਜੀ ਦੇ ਸੁਪੁੱਤਰ ਨੂੰ 10 ਕਰੋੜ ਦੀ ਪੰਜਾਬ ਸਰਕਾਰ ਦੀ lottery ਮਿਲੀ ਹੈ। ਇਸ ਅੱਜ ਦੇ ਇਸ lottery ਨਿਕਲਣ ਦੇ ਮੈਂ ਇਸ ਪਰਿਵਾਰ ਨੂੰ, ਆਪਣੇ ਪਿੰਡ ਵਾਸੀਆਂ ਨੂੰ ਤੇ ਆਪਣੇ ਵੱਲੋਂ, ਦਿਨੇਸ਼ ਚੱਢਾ ਐਮਐਲਏ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਬੜੇ ਖੁਸ਼ੀ ਦੀ ਗੱਲ ਹੈ, ਸਾਡੇ ਪਿੰਡ ਨੂੰ ਬਹੁਤ ਵੱਡਾ ਮਾਣ ਮਿਲਿਆ ਹੈ ਪੰਜਾਬ ਸਰਕਾਰ ਵੱਲੋਂ। ਜਿਹੜੀ ਇਹ lottery ਹੈ, ਇਹ ਆਮ ਲੋਕਾਂ ਨੂੰ ਨਹੀਂ ਨਿਕਲਦੀ, ਇਹ ਕਰੋੜਾਂ ਚੋਂ ਇੱਕ ਇੱਕ ਬੰਦੇ ਨੂੰ ਮਿਲਦੀ ਹੈ। ਉਹਨਾਂ ਕਰੋੜਾਂ ਵਿੱਚ ਸਾਡੇ ਪਿੰਡ ਬੜਬਾ ਦੇ ਹਰਪਿੰਦਰ ਸਿੰਘ ਸਨ ਫੌਜੀ ਗੁਰਮੀਤ ਸਿੰਘ ਦਾ ਨਾਮ ਆਇਆ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਵਾਸਤੇ, ਇਸ ਪਰਿਵਾਰ ਵਾਸਤੇ ਤਾਂ ਹੈ ਹੀ, ਸਾਡੇ ਸਾਰੇ ਪਿੰਡ ਵਾਸਤੇ, ਸਾਡੇ ਇਲਾਕੇ ਵਾਸਤੇ ਵੀ ਬਹੁਤ ਮਾਣ ਵਾਲੀ ਵੀ ਗੱਲ ਹੈ।
ਅੱਜ ਸਾਡਾ ਬੜਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਾਡੇ ਭਰਾ, ਸਾਡੇ ਪਿੰਡ ਦੇ ਨੌਜਵਾਨ ਸਰਦਾਰ ਹਰਭਿੰਦਰ ਸਿੰਘ ਜੀ ਤੇ ਮੈਡਮ ਕਮਲੇਸ਼ ਕੌਰ ਜੀ, ਇਹਨਾਂ ਨੂੰ ਪੰਜਾਬ ਸਰਕਾਰ ਦੀ ਜਿਹੜਾ lohri bumper ਹੈ, ਉਹਦੀ 10 ਕਰੋੜ ਦੀ ਰਾਸ਼ੀ ਨਿਕਲੀ ਹੈ। ਸੋ ਸਾਡੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਤਹਿ ਦਿਲੋਂ ਧੰਨਵਾਦ ਇਹਨਾਂ ਦਾ ਕਿ ਪ੍ਰਮਾਤਮਾ ਇਹਨਾਂ ਨੂੰ ਰਾਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਨੂਰਪੁਰ ਬੇਦੀ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।